ਚਾਰ ਰੂਮ ਬਣਾਤੇ ਆ ਜੀ। ਅੱਛਾ। ਕਲਾ, ਹਾਂ, ਉਰਮਿਲਾ। ਕਲੈਪਿੰਗ ਕਰ ਦਿਓ ਜੀ।
ਹਾਂਜੀ ਸਰ, ਥੋੜਾ ਬੈਕ ਪਲੀਜ਼। ਹਾਂ, ਓਕੇ। Wait sir. Done.
ਜੀ ਵੀ ਤੇ ਹੋਰ ਵੀ ਬਹੁਤ ਹੀ ਪਤਵੰਤੇ ਸੱਜਣ ਸਾਡੇ ਸ਼ਹਿਰ ਦੇ ਇਸ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕਰ ਰਹੇ ਹਨ। कहते हैं, जो दिल का हो खूबसूरत, खुदा ने ऐसा बनाया है खुदा ने, जिन्हें ऐसा बनाया है खुदा ने, आज वो हमारी महफिल में आए हैं। आज वो हमारी ਇਸ ਸ਼ੁਭ ਅਵਸਰ ਤੇ ਇੱਥੇ ਪਹੁੰਚਣ ਤੇ, ਇਸ ਪ੍ਰੋਗਰਾਮ ਨੂੰ ਚਾਰ ਚੰਨ ਲਗਾਉਣ ਤੇ। ਤੇ ਪ੍ਰੋਗਰਾਮ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਦਾ ਸਵਾਗਤ ਕਰਨ, ਉਹ ਸਵਾਗਤ ਗੇਟ ਤੇ ਹੋ ਚੁੱਕਿਆ ਹੈ। ਤੇ ਹੁਣ ਮੈਂ ਸੱਦਾ ਦੇਣ ਜਾ ਰਹੀ ਹਾਂ ਸਾਡੇ ਡਿਪਟੀ ਕਮਿਸ਼ਨਰ ਸਰ ਦੇ ਨਾਲ ਉਹਨਾਂ ਦੇ ਦਫ਼ਤਰ ਤੋਂ ਆਏ ਸਾਰੇ ਉੱਚ ਅਧਿਕਾਰੀ, ਐਸਐਸਐਮ ਕਾਲਜ ਦੀਨਾਨਗਰ ਦੇ ਵਿਦਿਆਰਥੀ ਗਾਇਤਰੀ ਮੰਤਰ ਦੇ ਨਾਲ ਲੈਂਪ ਲਾਈਟਨਿੰਗ ਨੂੰ
ਆਓ ਮੈਮ, ਆਓ।
ਦੇ ਹਨ ਜੀਏ ਟੂ ਡੀਸੀ।
ਮੈਮ, ਆਓ ਪਲੀਜ਼।
ਨਾਲ ਹੀ ਮੈਂ ਸਵਾਗਤ ਕਰਦੀ ਹਾਂ ਨੀਰਜ ਮਹਾਜਨ ਜੀ, ਚੇਅਰਮੈਨ ਨਵਯੁਗ ਨਈ ਸੋਚ ਵੈਲਫੇਅਰ ਸੁਸਾਇਟੀ ਪੰਜਾਬ।
ਸ਼ੌਕੀਨ ਨਾਰੀਆਂ, ਮਾਲਵੇ 'ਚ ਰਹਿੰਦੀਆਂ ਸ਼ੌਕੀਨ ਨਾਰੀਆਂ, ਜੁੱਤੀ ਨੋਕਦਾਰ ਪਾਉ, ਸ਼ੀਸ਼ੇ ਗੁੜ ਦੀ ਦਿਲੋਂ, ਜੁੱਤੀ ਨੋਕਦਾਰ ਸ਼ੀਸ਼ੇ ਕੁੜਤੀ ਤੇ ਲਾਉ ਲੈਣ ਫੁਲਕਾਰੀਆਂ, ਮਾਲਵੇ 'ਚ ਰਹਿੰਦੀਆਂ ਸ਼ੌਕੀਨ ਨਾਰੀਆਂ, ਮਾਲਵੇ 'ਚ ਰਹਿੰਦੀਆਂ ਸ਼ੌਕੀਨ ਨਾਰੀਆਂ।
ਤਨੀਸ਼ਾ ਐਂਡ ਕਿਰਤਪ੍ਰੀਤ ਕੌਰ। ਇਹਨਾਂ ਦੋਨਾਂ ਬੱਚੀਆਂ ਤੋਂ ਬਾਅਦ ਐਸਐਸਐਮ ਕਾਲਜ ਦੀ ਵਿਦਿਆਰਥਣਾਂ।
ਬੱਚੇ ਤੁਸੀਂ ਆ ਜਾਓ। ਗੁਰਵਿੰਦਰ ਮੈਡਮ ਆ ਜਾਓ, ਤੁਸੀਂ ਆ ਜਾਓ।
ਸਟੇਜ ਤੇ ਆ ਕੇ ਪਰਫਾਰਮ ਕਰਨਾ ਇੱਕ ਬਹੁਤ ਵੱਡੀ ਗੱਲ
Yes, sir.
ਮੈਡਮ, ਇੱਧਰ ਦੇਖੋ ਸਾਹਮਣੇ।
ਹੁੰਦੀ ਹੈ।
Yes.
ਹਮੇਸ਼ਾ ਜਿੱਤ ਹਾਰ ਨੂੰ ਨਹੀਂ ਦੇਖਦੇ।
Yes sir. Wait.
Perform ਕਰਨ ਦਾ ਹੌਸਲਾ ਹੋਣਾ ਵੀ ਇੱਕ ਆਪਣੇ ਆਪ 'ਚ ਅਚੀਵਮੈਂਟ ਹੈ। ਐਸਐਸਐਮ ਕਾਲਜ ਦੀਨਾਨਗਰ ਵੱਲੋਂ। ਬੱਚੋ, ਜੇ ਅਸੀਂ ਆਪਣੇ ਆਪ ਨੂੰ ਕਲਾ ਦੇ ਨਾਲ ਜਾਂ ਖੇਡ ਦੇ ਨਾਲ ਜੋੜ ਲਈਏ ਤਾਂ ਅਸੀਂ ਕਦੇ ਵੀ ਕਿਸੇ ਗਲਤ ਪਾਸਿਆਂ ਨੂੰ ਸਮਰਪਿਤ ਕੀਤਾ ਗਿਆ ਹੈ। ਬਹਿਲ ਜੀ ਨੇ ਬੜੀ ਵਧੀਆ ਗੱਲ ਕਹੀ ਕਿ ਸਾਡੇ ਛੋਟੇ ਸ਼ਹਿਰਾਂ ਦੇ ਵਿੱਚ ਬੱਚਿਆਂ ਨੂੰ ਪਲੇਟਫਾਰਮ ਨਹੀਂ ਸੀ ਮਿਲਦਾ। ਬੱਚਿਆਂ 'ਚ ਕਲਾ ਹੈ, ਲੇਕਿਨ ਪਲੇਟਫਾਰਮ ਨਹੀਂ ਮਿਲਦਾ।
ਅੱਜ ਜੀ ਬੜਾ ਇਹ ਭਾਗਾਂ ਵਾਲਾ ਦਿਨ ਹੈ ਸਾਡੇ ਗੁਰਦਾਸਪੁਰ ਸ਼ਹਿਰ ਲਈ ਕਿ ਸਾਡੀ ਇੱਕ ਬੜੀ ਇਤਿਹਾਸਿਕ ਇਮਾਰਤ ਕਲਾ ਕੇਂਦਰ ਗੁਰਦਾਸਪੁਰ ਨੂੰ ਰੈਨੋਵੇਟ ਕਰਕੇ ਉਹਦਾ ਦੁਬਾਰਾ ਮੁੜ ਉਦਘਾਟਨ ਕੀਤਾ ਗਿਆ। ਇਹ ਬਹੁਤ ਹੀ ਸਾਡੇ ਲਗਭਗ 60-70 ਸਾਲ ਪੁਰਾਣੀ ਬਿਲਡਿੰਗ ਹੈ, ਜਿਹਦੇ ਵਿੱਚ ਬਹੁਤ ਸੇ ਗੁਰਦਾਸਪੁਰ ਵਾਸੀਆਂ ਦੀ ਯਾਦਾਂ ਵੀ ਜੁੜੀਆਂ ਨੇ, ਕਿਉਂਕਿ ਆਪਣੇ ਬਚਪਨ ਦੇ ਸਮੇਂ ਉਹਨਾਂ ਨੇ ਇੱਥੇ ਕਲਾ ਨਾਲ ਆਪਣੀ ਕਲਾਸਿਸ ਲਈਆਂ ਸੀ, ਭਾਵੇਂ ਉਹ ਮਿਊਜ਼ਿਕ ਦੀ ਕਲਾਸਿਸ ਸੀ, ਕੋਈ ਸਿਤਾਰ ਦੀ, ਵੀਣਾ ਦੀ। ਮੈਨੂੰ ਦੱਸਿਆ ਗਿਆ ਕਾਫੀ ਇਹ ਜਿਹੜਾ ਇੱਕ ਐਕਟੀਵਿਟੀ ਦਾ ਹੱਬ ਰਹਿੰਦਾ ਸੀਗਾ ਕਲਾ ਕੇਂਦਰ। ਬਟ ਪਿਛਲੇ ਕੁਝ ਸਾਲਾਂ ਦੇ ਵਿੱਚ ਇਹ ਜਿਹੜਾ ਕੇਂਦਰ ਸੀ, ਇਹ ਬੰਦ ਹੋ ਚੁੱਕਿਆ ਸੀਗਾ। ਕੋਵਿਡ ਟਾਈਮ 'ਚ ਇਹਦੀ ਵਰਤੋਂ ਬਿਲਕੁਲ ਬੰਦ ਹੋ ਗਈ ਸੀ, ਜਿਸ ਕਰਕੇ ਇਹਦੀ ਇਮਾਰਤ ਬਿਲਕੁਲ ਖਸਤਾ ਹਾਲ ਹੋ ਚੁੱਕੀ ਸੀ। ਪਰ ਗੁਰਦਾਸਪੁਰ ਵਾਸੀਆਂ ਦੇ ਸਹਿਯੋਗ ਨਾਲ, ਪੰਜਾਬ ਸਰਕਾਰ ਦੇ ਸਹਿਯੋਗ ਦੇ ਨਾਲ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਸ ਨੂੰ ਰੈਨੋਵੇਟ ਕਰਵਾਇਆ ਗਿਆ। ਮੈਂ ਧੰਨਵਾਦੀ ਵੀ ਹਾਂ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ। ਉਹਨਾਂ ਦੀ ਰਹਿਨੁਮਾਈ ਦੇ ਵਿੱਚ ਇੱਕ ਜਿਹੜਾ ਇਹ ਉਪਰਾਲਾ ਕੀਤਾ ਗਿਆ ਸੀ, ਉਹਦੇ ਸਦਕਾ ਅਸੀਂ ਇਹਦਾ ਅੱਜ ਉਦਘਾਟਨ ਕੀਤਾ। ਇਸ ਇਮਾਰਤ ਦੇ ਵਿੱਚ ਹੁਣ ਲਗਾਤਾਰ ਛੋਟੇ ਬੱਚਿਆਂ ਲਈ ਕਲਾਸਾਂ ਲਾਈਆਂ ਜਾਣਗੀਆਂ, ਭਾਵੇਂ ਉਹ ਆਰਟ ਨਾਲ ਰਿਲੇਟਡ ਹੈ, ਡਰਾਮਾ ਨਾਲ ਰਿਲੇਟਡ ਹੈ, ਥੀਏਟਰ, ਮਿਊਜ਼ਿਕ, ਡਾਂਸ, ਹਰ ਤਰ੍ਹਾਂ ਦੀ ਕਲਾਸ ਇੱਥੇ ਜਿਹੜੀ ਸ਼ੁਰੂ ਕੀਤੀ ਜਾਊਗੀ। ਮੈਂ ਸਾਰੇ ਵਾਸੀਆਂ ਨੂੰ, ਗੁਰਦਾਸਪੁਰ ਵਾਸੀਆਂ ਨੂੰ ਸੱਦਾ ਦਿੰਦਾ ਕਿ ਆਪਣੇ ਬੱਚਿਆਂ ਨੂੰ ਇੱਥੇ ਇਹਨਾਂ ਕਲਾਸਾਂ 'ਚ ਐਨਰੋਲ ਕਰਾਉਣ, ਤਾਂ ਕਿ ਜਿਹੜਾ ਇੱਕ ਕਲਾ ਕੇਂਦਰ ਹੈ, ਇਹ ਲਗਾਤਾਰ ਐਕਟਿਵ ਰਹੇ, ਚੱਲਦਾ ਰਹੇ ਤੇ ਕਲਾ ਨੂੰ ਵਿਕਸਿਤ ਕਰਨ ਦਾ ਜਿਹੜਾ ਇਹ ਉਪਰਾਲਾ ਸਾਡਾ, ਇਹ ਕਾਮਯਾਬ ਹੋ ਸਕੇ।
ਸਰ, ਕਿੰਨੀ ਲਾਗਤ ਨਾਲ ਜਿਹੜਾ ਇਹ ਕੀਤਾ ਗਿਆ?
ਇਹ ਲਗਾਤਾਰ ਸਾਡਾ ਜੀ ਲਗਭਗ 6 ਮਹੀਨੇ ਹੋ ਗਏ, ਜਿਵੇਂ ਜਿਵੇਂ ਸਾਨੂੰ ਕੋਈ ਕੰਟਰੀਬਿਊਸ਼ਨ ਆਉਂਦਾ ਸੀਗਾ ਜਾਂ ਸਾਡੇ ਡਿਸਟ੍ਰਿਕਟ ਹੈਰੀਟੇਜ ਸੁਸਾਇਟੀ ਵੱਲ ਜੋ ਜੋ ਸਾਨੂੰ ਲੱਗਿਆ, ਬਹੁਤ ਛੋਟੀ ਛੋਟੀ ਕੋਸਟ ਨਾਲ ਪਹਿਲਾਂ ਇੱਕ ਕਮਰਾ ਕੀਤਾ, ਫਿਰ ਦੋ ਕਮਰੇ ਕੀਤੇ, ਫਿਰ 6 ਕਮਰੇ ਕੀਤੇ, ਫਿਰ ਹਾਲ ਕੀਤਾ। ਇਹਦੀ ਛੋਟੀ ਛੋਟੀ ਕੋਸਟ ਬਹੁਤ ਪੈ ਜਾਂਦੀ ਹੈ, ਬਟ ਇਹ ਹਜੇ ਵੀ ਸਾਡਾ ਇੱਕ ਟੀਚਾ ਇਹੀ ਹੈ ਕਿ ਇਹਨੂੰ ਕੰਟੀਨਿਊਸ ਅਸੀਂ ਇਹਦੇ ਵਿੱਚ ਕੁਛ ਨਾ ਕੁਛ ਐਡ ਔਨ ਕਰਦੇ ਰਹੀਏ। ਅੱਜ ਅਸੀਂ ਇਹਦਾ ਉਦਘਾਟਨ ਇਸ ਕਰਕੇ ਕੀਤਾ ਹੈ ਕਿ ਹੁਣ ਇਹ ਚੱਲਣਯੋਗ ਹੋ ਗਿਆ ਹੈਗਾ। ਇੱਥੇ ਅਸੀਂ ਕਲਾਸਾਂ ਵੀ ਲਾਵਾਂਗੇ ਤੇ ਲਗਾਤਾਰ ਇਵੈਂਟ ਵੀ ਕਰਾਵਾਂਗੇ।
ਗੁਰਦਾਸਪੁਰ ਲਈ ਬੜਾ ਖੁਸ਼ੀ ਦਾ ਮੁਕਾਮ ਹੈ ਕਿ ਗੁਰਦਾਸਪੁਰ ਦੇ ਵਿੱਚ ਜਿਹੜੀ ਇੱਕ ਬਹੁਤ ਪੁਰਾਣੀ ਇਤਿਹਾਸਿਕ ਸੰਸਥਾ ਕਲਾ ਕੇਂਦਰ, ਜਿਹੜੀ ਪਿਛਲੇ 20 ਸਾਲਾਂ ਤੋਂ ਅਣਗੌਲੀ ਪਈ ਸੀਗੀ, ਨਗਲੈਕਟਡ ਸੀਗੀ ਔਰ ਬਿਲਡਿੰਗ ਖਸਤਾ ਹਾਲਤ 'ਚ ਸੀਗੀ, ਅੱਜ ਉਸ ਸੰਸਥਾ ਨੂੰ ਦੁਬਾਰਾ ਰੈਨੋਵੇਟ ਕਰਕੇ ਲੋਕਾਂ ਨੂੰ ਸਮਰਪਿਤ ਕੀਤਾ। ਉਹਦੇ ਲਈ ਮੈਂ ਪੰਜਾਬ ਸਰਕਾਰ ਦਾ ਔਰ ਖਾਸ ਕਰਕੇ ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਸਾਡੇ ਡਿਸਟ੍ਰਿਕਟ ਦੇ ਡਿਪਟੀ ਕਮਿਸ਼ਨਰ ਸ਼੍ਰੀ ਹਿਮਾਂਸ਼ੂ ਅਗਰਵਾਲ ਜੀ, ਉਹਨਾਂ ਦੀ ਸਾਰੀ ਟੀਮ ਔਰ ਡਿਸਟ੍ਰਿਕਟ ਹੈਰੀਟੇਜ ਦੇ ਜਿੰਨੇ ਆਫਿਸ ਬੇਅਰਰਸ ਔਰ ਮੈਂਬਰ ਸਾਹਿਬਾਨ ਨੇ, ਉਹਨਾਂ ਦਾ ਧੰਨਵਾਦ ਕਰਦਾ ਕਿ ਜਿਹੜਾ ਇੱਕ ਕਲਾ ਦਾ ਕੇਂਦਰ ਪਿਛਲੇ ਕਈ ਸਾਲਾਂ ਤੋਂ ਇੱਦਾਂ ਪਿਆ ਸੀ, ਅੱਜ ਉਹਨਾਂ ਨੂੰ ਉਹਦੀ ਵਧੀਆ ਦਿੱਖ ਬਣਾ ਕੇ, ਵਧੀਆ ਉਹਨੂੰ ਰੈਨੋਵੇਟ ਕਰਕੇ ਲੋਕਾਂ ਨੂੰ ਸਮਰਪਿਤ ਕੀਤਾ। ਇਹ ਸੰਸਥਾ ਦੇ ਨਾਲ ਗੁਰਦਾਸਪੁਰ ਦਾ ਇਤਿਹਾਸ ਵੀ ਜੁੜਿਆ। ਸਾਡੇ ਇੱਥੇ ਪੁਰਾਣੇ ਮਹੰਤ ਫੈਮਿਲੀ, ਮਹੰਤ ਨਰਿੰਦਰਨਾਥ ਕੌਸ਼ਲ ਜੀ ਸਨ, ਜਿਨ੍ਹਾਂ ਦੇ ਧਰਮ ਪਤਨੀ ਬਹੁਤ ਸਤਿਕਾਰਯੋਗ ਸ਼੍ਰੀਮਤੀ ਉਰਮਿਲਾ ਕੌਸ਼ਲ ਜੀ, ਉਹਨਾਂ ਨੂੰ ਸੰਗੀਤ ਦੇ ਵਿੱਚ ਬਹੁਤ ਰੁਚੀ ਸੀਗੀ ਔਰ ਉਹਨਾਂ ਨੇ ਉਸ ਵਕਤ 1962 ਦੇ ਵਿੱਚ ਇਹ ਜਿਹੜੀ ਸੰਸਥਾ ਸਥਾਪਿਤ ਕੀਤੀ ਸੀਗੀ ਔਰ ਇਹਦੇ 'ਚ ਲਗਾਤਾਰ ਉਹਨਾਂ ਦਿਨਾਂ ਦੇ ਵਿੱਚ ਕਲਾਸਿਸ ਚੱਲਦੀਆਂ ਸੀ, ਭਾਵੇਂ ਉਹ ਡਾਂਸਿਸ ਦੀਆਂ ਸੀਗੀਆਂ, ਇੰਸਟਰੂਮੈਂਟ ਦੀਆਂ ਸੀਗੀਆਂ, ਲੋਕ ਸਿਤਾਰ ਸਿੱਖਣ ਆਉਂਦੇ ਸੀਗੇ, ਹੋਰ ਐਕਟੀਵਿਟੀਜ਼ ਇੱਥੇ ਹੁੰਦੀਆਂ ਸੀਗੀਆਂ। ਸੋ ਮੈਂ ਸਮਝਦਾ ਕਿ ਉਹ ਜਿਹੜੀ ਪਿਛਲੇ ਸਾਲਾਂ ਤੋਂ ਇਹ ਚੀਜ਼ ਜਿਹੜੀ ਅਣਗੌਲੀ ਗਈ ਸੀ, ਉਹਨੂੰ ਦੁਬਾਰਾ ਅੱਜ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਲੋਕਾਂ ਲਈ ਤਿਆਰ ਕਰਕੇ ਸਮਰਪਿਤ ਕੀਤਾ। ਮੈਂ ਇਹ ਮਹਿਸੂਸ ਕਰਨਾ ਕਿ ਜਿਹੜਾ ਸਾਡਾ ਅਮੀਰ ਵਿਰਸਾ, ਜਿਹੜੀ ਸਾਡੀ ਪੰਜਾਬ ਦੀ ਸੰਸਕ੍ਰਿਤੀ, ਜਿਹੜਾ ਇੱਕ ਕਲਚਰ, ਉਹ ਅਗਲੀ ਪੀੜ੍ਹੀ ਤੱਕ ਪਹੁੰਚਾਉਣਾ ਬਹੁਤ ਜ਼ਰੂਰੀ ਹੈ। ਔਰ ਖਾਸ ਕਰਕੇ ਗੁਰਦਾਸਪੁਰ ਇੱਕ ਐਸਾ ਸ਼ਹਿਰ ਹੈ ਜਿੱਥੇ ਕੋਈ ਇਹੋ ਜਿਹਾ ਪਲੈਟਫਾਰਮ ਨਹੀਂ ਸੀਗਾ। ਵੱਡੇ ਸ਼ਹਿਰਾਂ ਦੇ ਵਿੱਚ ਪਲੈਟਫਾਰਮ ਮਿਲ ਜਾਂਦੇ ਨੇ, ਉਸ ਪਲੈਟਫਾਰਮ ਜਿਹੜਾ ਅੱਜ ਪ੍ਰੋਵਾਈਡ ਕੀਤਾ, ਉਹਦੇ ਲਈ ਇਹ ਸਾਰੇ ਵਧਾਈ ਦੇ ਪਾਤਰ ਨੇ। ਔਰ ਮੈਂ ਅੱਜ ਇਲਾਕੇ ਵਾਸੀਆਂ ਨੂੰ ਵੀ ਮੁਬਾਰਕ ਦਿੰਦਾ ਕਿ ਇਹ ਇੱਕ ਬਹੁਤ ਵਧੀਆ ਕਦਮ ਅੱਜ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਔਰ ਪੰਜਾਬ ਸਰਕਾਰ ਵੱਲੋਂ ਚੁੱਕ ਕੇ ਇਸ ਸ਼ਹਿਰ ਨੂੰ ਇੱਕ ਬਹੁਤ ਵੱਡੀ ਫੈਸਿਲਿਟੀ ਜਿਹੜੀ ਆ ਅੱਜ ਉਹ ਪ੍ਰੋਵਾਈਡ ਕੀਤੀ ਆ। ਅੱਜ ਅਸੀਂ ਇਹ ਮਿਲ ਕੇ ਇਹਨੂੰ ਦੁਬਾਰਾ ਲੋਕਾਂ ਨੂੰ ਸਮਰਪਿਤ ਕੀਤਾ। ਔਰ ਮੈਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਵੀ ਅਪੀਲ ਕਰੂੰਗਾ ਔਰ ਸਾਡੇ ਜਿਹੜੇ ਹੈਰੀਟੇਜ ਸੁਸਾਇਟੀ ਦੇ ਮੈਂਬਰਸ ਨੇ, ਆਪ ਬਹੁਤ ਵਧੀਆ ਕਲਾਕਾਰ ਨੇ, ਹਰਮਨ ਜੀ ਆਰਟਿਸਟ ਵੀ ਨੇ, ਅਲਸੀ ਜੀ ਨੇ, ਪਰਮਿੰਦਰ ਜੀ ਨੇ, ਇਹ ਸਾਰੇ ਕੁਝ ਨਾ ਕੁਝ ਐਕਟੀਵਿਟੀ ਜਿਹੜੀਆਂ ਨੇ ਇੱਥੇ ਜ਼ਰੂਰ ਕਰਾਉਂਦੇ ਰਹੋ ਔਰ ਖਾਸ ਕਰਕੇ ਜਿਹੜੀ ਨਵੀਂ ਪੀੜ੍ਹੀ ਆ ਉਹਨੂੰ ਜ਼ਰੂਰ ਜੋੜੋ ਤਾਂ ਕਿ ਉਸ ਐਕਟੀਵਿਟੀ ਦੇ ਵਿੱਚ ਉਹ ਵੀ ਉਹ ਹੁਨਰ ਪ੍ਰਾਪਤ ਕਰ ਸਕਣ। ਪੜ੍ਹਾਈ ਦੇ ਨਾਲ ਨਾਲ ਜਿਸ ਵਕਤ ਬੱਚਾ ਕਲਚਰਲ ਐਕਟੀਵਿਟੀਜ਼ ਦੇ ਵਿੱਚ ਅੱਗੇ ਨਿਕਲਦਾ ਤੇ ਉਹਦੀ ਜ਼ਿੰਦਗੀ ਜਿਹੜੀ ਆ ਉਹ ਮੁਕੰਮਲ ਹੁੰਦੀ ਆ। ਸੋ ਇੱਕ ਵਾਰੀ ਫੇਰ ਸਾਰਿਆਂ ਨੂੰ ਮੁਬਾਰਕ। ਔਰ ਇਹ ਜਿਹੜੀ ਸੰਸਥਾ, ਜਿਹਦੇ ਨਾਲ ਮੈਂ ਕਿਹਾ ਕਿ ਗੌਰਵਮਈ ਇਤਿਹਾਸ ਹੈ ਗੁਰਦਾਸਪੁਰ ਦਾ, ਅੱਜ ਉਹ ਦੁਬਾਰਾ ਲੋਕਾਂ ਨੂੰ ਸਮਰਪਿਤ।
ਜਿਸ ਤਰ੍ਹਾਂ ਕਿ ਅੱਜ ਦਾ ਪ੍ਰੋਗਰਾਮ ਤੁਸੀਂ ਕਵਰ ਕੀਤਾ ਆ, ਮਾਨਯੋਗ ਡੀਸੀ ਸਾਹਿਬ ਨੇ ਵੀ ਮੇਰੇ ਤੋਂ ਪਹਿਲਾਂ ਦੱਸਿਆ ਕਿ ਇਹ ਜਿਹੜੀ ਬਿਲਡਿੰਗ ਕਲਾ ਕੇਂਦਰ ਗੁਰਦਾਸਪੁਰ, ਇਹ ਬੜੀ ਇਤਿਹਾਸਕ ਬਿਲਡਿੰਗ ਆ। ਇਹ ਪਿਛਲੇ ਤਕਰੀਬਨ 20 ਸਾਲ ਤੋਂ ਜਿਹੜੀ ਆ ਉਹ ਬੰਦ ਸੀਗੀ ਔਰ ਇਹਦੀ ਰੈਨੋਵੇਸ਼ਨ ਜਿਹੜੀ ਉਹ ਹੋਣ ਵਾਲੀ ਸੀਗੀ। ਮਾਨਯੋਗ ਡੀਸੀ ਸਾਹਿਬ ਨੇ ਜਦੋਂ ਦਾ ਜੁਆਇਨ ਕੀਤਾ, ਉਦੋਂ ਹੀ ਉਹਨਾਂ ਨੇ ਕਾਫੀ ਸਾਰੀਆਂ ਜਿਹੜੀਆਂ ਸਾਡੀਆਂ ਬਿਲਡਿੰਗਸ, ਸਾਡੀਆਂ ਗੇਮਸ, ਸਾਡੀਆਂ ਗਰਾਊਂਡਾਂ ਨੂੰ ਕਾਫੀ ਉਤਸ਼ਾਹਿਤ ਕੀਤਾ ਆ। ਉਸੇ ਲੜੀ ਦੇ ਵਿੱਚ ਇਹ ਕਲਾ ਕੇਂਦਰ ਵੀ ਸਾਡੀ ਡੀਸੀ ਸਾਹਿਬ ਦੀ ਇੱਕ ਜਿਹੜਾ ਸੁਪਨਾ ਸੀਗਾ ਵੀ ਇਹ ਬਿਲਡਿੰਗ ਵੀ ਜਿਹੜੀ ਆ ਲੋਕਾਂ ਨੂੰ ਸਮਰਪਿਤ ਕੀਤੀ ਜਾਵੇ। ਉਸੇ ਸਬੰਧ ਦੇ ਵਿੱਚ ਅੱਜ 18 ਤਰੀਕ ਨੂੰ ਇਹਦਾ ਉਦਘਾਟਨ ਜਿਹੜਾ ਕਰ ਦਿੱਤਾ ਗਿਆ ਆ ਤੇ ਹੁਣ ਅਸੀਂ ਇਹਦੇ ਵਿੱਚ ਜਿਹੜੇ ਬੱਚੇ ਜਿਹੜੇ ਸਾਡੇ ਆ ਸਕੂਲਾਂ ਕਾਲਜਾਂ ਦੇ ਜਾਂ ਜਿਹੜੇ ਆਮ ਬੱਚੇ ਆ, ਉਹਨਾਂ ਨੂੰ ਸ਼ਾਮ ਦੀਆਂ ਕਲਾਸਾਂ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ। ਜਿਹੜੇ ਬੱਚੇ ਕਿ ਇੱਥੇ ਸੰਗੀਤ, ਵੋਕਲ, ਇੰਸਟਰੂਮੈਂਟਲ, ਡਾਂਸ ਕਲਾਸ, ਕੱਥਕ ਔਰ ਉਹਦੇ ਨਾਲ ਨਾਲ ਥੀਏਟਰ, ਉਹਦੇ ਨਾਲ ਆਰਟ ਐਂਡ ਕਰਾਫਟ ਦੀ ਜਿਹੜੀਆਂ ਕਲਾਸਿਸ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ। ਔਰ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਾਂਗਾ ਕਿ ਸਾਡਾ ਜਿਹੜਾ ਇਹ ਓਪਨ ਹੋ ਚੁੱਕਿਆ ਹੈ, ਤੁਸੀਂ ਕਿਸੇ ਵੇਲੇ ਵੀ ਆਪਣੇ ਬੱਚਿਆਂ ਦੀ ਐਨਰੋਲਮੈਂਟ ਕਿਸੇ ਸਮੇਂ ਵੀ ਆ ਕੇ ਸਾਡੇ ਨਾਲ ਇੱਥੇ ਕਰਵਾ ਸਕਦੇ ਹੋ ਔਰ ਸਾਡੇ ਕੋਲ ਟੀਚਰ ਵੀ ਅਵੇਲੇਬਲ ਆ। ਜਿਸ ਤਰ੍ਹਾਂ ਇਹ ਪਹਿਲਾਂ ਚੱਲਦਾ ਸੀਗਾ, ਜਿਹੜੀ ਇਹਦੀ ਮੌਲਿਕਤਾ ਸੀਗੀ, ਉਸੇ ਮੌਲਿਕਤਾ ਨਾਲ ਅਸੀਂ ਇਸ ਨੂੰ ਜਿਹੜਾ ਕਲਾ ਕੇਂਦਰ ਦੀ ਜਿਹੜੀ ਆ ਅਸੀਂ ਬਣਾ ਕੇ ਰੱਖਾਂਗੇ ਆਉਣ ਵਾਲੇ ਸਮੇਂ ਦੇ ਵਿੱਚ।
ਸਰ, ਜਿੱਦਾਂ ਡੀਸੀ ਸਾਹਿਬ ਨੇ ਕਿਹਾ ਗਿਆ ਵੀ
ਬਿਲਕੁਲ ਬਿਲਕੁਲ, ਇੱਥੇ ਹਰ ਮਹੀਨੇ ਜਿਸ ਤਰ੍ਹਾਂ ਭਾਸ਼ਾ ਅਫਸਰ ਮੇਰੇ ਨਾਲ ਖੜੇ ਨੇ, ਕਲਸੀ ਸਾਹਿਬ ਨੇ, ਹੋਰ ਵੀ ਜਿਹੜੇ ਸਾਡੇ ਜ਼ਿਲ੍ਹੇ ਦੇ ਅਫਸਰ ਨੇ, ਜਿਹੜੇ ਵੱਖ-ਵੱਖ ਜਿਹੜੇ ਬੱਚਿਆਂ ਨਾਲ ਜਿਨ੍ਹਾਂ ਦਾ ਸਿੱਧਾ ਤਾਲਮੇਲ ਆ, ਪਰਮਿੰਦਰ ਸੈਣੀ ਜੀ ਨੇ, ਇਹ ਸਾਰੇ ਜਿਹੜੇ ਵੱਖਰੇ ਵੱਖਰੇ ਪ੍ਰੋਗਰਾਮ ਕਰਾਉਂਦੇ ਸੀਗੇ ਵੱਖ-ਵੱਖ ਸਕੂਲਾਂ ਜਾ ਕੇ, ਉਹ ਸਾਰਾ ਅਸੀਂ ਹੁਣ ਇੱਥੇ ਇਸ ਕਲਾ ਕੇਂਦਰ ਨੂੰ ਸੈਂਟਰਲਾਈਜ਼ ਕਰਾਂਗੇ ਔਰ ਹਰ ਮਹੀਨੇ ਹਰ ਵਿਭਾਗ ਆਪਣਾ ਜਿਹੜਾ ਇੱਥੇ ਐਜੂਕੇਸ਼ਨ, ਭਾਸ਼ਾ ਅਫਸਰ, ਕਲਚਰਲ ਸਾਡੇ ਵੱਲੋਂ ਹੋਰ ਸਕੂਲਾਂ ਨੂੰ ਔਰ ਆਮ ਐਨਜੀਓ ਜਿਹੜੀਆਂ ਸੰਸਥਾਵਾਂ ਨੇ ਸ਼ਹਿਰ ਦੀਆਂ, ਉਹਨਾਂ ਨੂੰ ਵੀ ਸਾਡੇ ਵੱਲੋਂ ਖੁੱਲ੍ਹਾ ਸੱਦਾ ਕਿ ਉਹ ਆਪਣੇ ਪ੍ਰੋਗਰਾਮ ਜਿਹੜੇ ਇੱਥੇ ਆਣ ਕੇ ਕਰਨ। ਅਸੀਂ ਇਹਦਾ ਸਾਰਿਆਂ ਲਈ ਸਾਡਾ ਇਹ ਓਪਨ ਹੈ।
ਸਰ, ਇਹ ਕਿੰਨਾ ਇਹਦੇ ਤੇ ਲਾਗਤ ਆਈ ਜਿਹੜੇ ਨਵਾਂ ਰੀਨਿਊ ਕਰਨ ਵਾਸਤੇ ਜੀ?
ਇਹਦੇ ਐਸਟੀਮੇਟਡ ਕਰੀਬ ਜਿਹੜੀ ਆ ਲਾਗਤ ਜਿਹੜੀ ਹੁਣ ਤੱਕ 25 ਲੱਖ ਦੇ ਆਸ-ਪਾਸ ਆ ਚੁੱਕੀ ਆ, ਕਿਉਂਕਿ ਸਮਾਂ ਪੈ ਪੈ ਕੇ ਟਾਈਮ ਮਤਲਬ ਸ਼ਿਫਟਾਂ ਦੇ ਵਿੱਚ ਇਹ ਬਣਿਆ। ਪਹਿਲਾਂ ਰੂਮ ਬਣੇ, ਫਿਰ ਉੱਪਰ ਆਡੀਟੋਰੀਅਮ ਬਣਿਆ, ਫਿਰ ਉਹਦੇ ਰਿਪੇਅਰ ਦਾ ਕੰਮ ਹੋਇਆ ਸਾਰਾ। ਇਹ ਇੰਨੀ ਕੁ ਇਹਦੀ ਜਿਹੜੇ ਹੈਗੀ ਇੱਕ ਲਾਗਤ ਜਿਹੜੀ ਆ ਚੁੱਕੀ ਆ। ਹਾਲੇ ਇਹਦੇ 'ਚ ਜਿਹੜੀਆਂ ਅੰਦਰ ਕੁਰਸੀਆਂ ਲੱਗਣ ਵਾਲੀਆਂ ਨੇ, ਦੋ ਤਿੰਨ ਚੀਜ਼ਾਂ ਸਾਡੀਆਂ ਹੈਗੀਆਂ ਨੇ, ਅਸੀਂ ਇੱਕ ਮਹੀਨੇ ਦੇ ਅੰਦਰ ਅੰਦਰ ਕੰਪਲੀਟ ਕਰ ਲੈਣਾ।